ਉਹ ਕਹਿੰਦਾ ਵੀ ਇਹ ਨਹੀਂ ਲੈਂਦਾ।
ਵੀਰ ਜੀ, ਤੁਹਾਨੂੰ ਇੱਕ ਬੱਕਰੀ ਦਿਖਾਉਣੇ ਆ ਸਰਪੰਚ ਕੋਲੇ। ਥਣਾਂ ਦੀ ਕੁਆਲਿਟੀ ਤੇ ਅਡਰ ਚੈੱਕ ਕਰ ਸਕਦੇ ਹੋ।
ਨਾ, ਬੱਕਰੀ ਠੀਕ ਆ ਥਣਾਂ ਥੁਣਾਂ ਦੀ। ਸਾਨੂੰ ਬੱਕਰੀ ਸਾਫ ਆ, ਦੋ ਦੋ ਬੱਚੇ ਨੇ।
ਫੇਸ ਕੁਆਲਿਟੀ ਦੇਖੋ ਬਈ ਬੱਕਰੀ ਦੀ।
ਦੋ ਬੱਚੇ ਨੇ ਬਾਈ।
ਦੋ ਬੱਚੇ, ਬੱਚੇ ਖੜੇ ਕਰੀ ਮਾੜੇ ਜਿਹੇ।
ਉਹ ਪਰੀਆਂ ਪਾ ਡੋਰੀਆਂ।
ਦੇਖੋ ਬਈ, ਆਹ ਦੋ ਬੱਚੇ ਨੇ। ਕੀ ਡਿਮਾਂਡ ਕਰਦਾ?
ਬਾਈ, ਡਿਮਾਂਡ ਤਾਂ ਇਹਦੀ 40,000।
40,000 ਰੁਪਏ ਡਿਮਾਂਡ ਕਰਦਾ ਬਈ। ਬੱਕਰੀ ਬਹੁਤ ਵਧੀਆ ਬਾਈ ਕੋਲੇ, ਦੇਖ ਸਕਦੇ ਹੋ ਤੁਸੀਂ। ਨੱਕ ਨੁੱਕ ਦੇਖੋ ਬਈ ਬੱਕਰੀ ਦਾ।
4 ਕਿਲੋ ਦੀ ਮਾਲਕਣ ਆ ਬਾਈ ਦੁੱਧ ਦੀ।
ਠੀਕ ਆ।
4 ਕਿਲੋ ਤੋਂ ਨਹੀਂ ਬੱਕਰੀ ਮਰਦੀ।
ਕਿੰਨਵੇਂ ਸੂਏ ਹੋਊਗੀ ਇਹ?
ਸੂਏ ਹੋਊ ਬਾਈ ਇਹ ਚੌਥੇ।
ਚੌਥੇ ਸੂਏ ਬੱਕਰੀ ਆ ਬਾਈ। ਬੱਕਰੀ ਦੇ ਕੰਨ ਕੁੰਨਾਂ ਦੀ ਲੈਂਥ ਦੇਖੋ ਬਾਈ।
ਸਾਰੇ ਪਾਸਿਓਂ ਚੰਗੀ ਆ ਬਾਈ। ਆ ਬੱਚੇ ਦੇਖ ਕਿੰਨੇ ਸਾਫ਼ ਨੇ। ਬੱਚੇ ਦੇਖ। ਬੱਚੇ ਬਾਈ ਪੂਰੇ ਚੰਗੇ ਨੇ, ਕੰਨਾਂ ਕੁੰਨਾਂ ਦੇ ਸੁਥਰੇ।
ਪੱਠਾਂ ਨੇ ਕਿ ਬੱਕਰੇ ਨੇ ਦੋਨੇ?
ਦੋਨੇ ਸੇਲੇ ਨੇ ਬਾਈ।
ਠੀਕ ਹੈ ਬਾਈ। ਕੋਈ ਮੋਬਾਈਲ ਨੰਬਰ ਬੋਲ ਸਰਪੰਚਾ।
ਨੰਬਰ ਆ 99148 51400।
ਇੱਕ ਵਾਰੀ ਹੋਰ ਬੋਲ ਦੇ ਨੰਬਰ।
ਨੰਬਰ ਆ ਬਾਈ 99148 51400।
ਆਹ ਨੰਬਰ ਆ ਬਾਈ ਸਰਪੰਚ ਦਾ, ਜੇ ਕਿਸੇ ਨੇ ਬੱਕਰੀ ਲੈਣੀ ਹੋਵੇ, ਬੱਕਰੀ ਬਹੁਤ ਚੰਗੀ ਆ ਬਾਈ ਕੋਲੇ, ਬੱਕਰੀ ਲੈ ਸਕਦੇ ਹੋ ਬਾਈ ਨਾਲ।
ਮੂੰਹ ਸਿਰ ਦੀ ਬਾਈ ਬਹੁਤ ਸਾਫ਼।
ਕੰਨ ਕੁੰਨ ਦੇਖੋ ਬਾਈ ਤੁਸੀਂ, ਸਿੰਗੀ ਸੁੰਗੀ।
ਚੰਗੀ ਪਿਓਰ ਬੀਟਲ ਆ ਬਾਈ।
ਨਹੀਂ, ਅੱਗੇ ਕਾਲ ਕਰ ਲਿਓ ਬਾਈ ਬਾਈ ਨੂੰ ਜੇ ਕਿਸੇ ਨੇ ਬੱਕਰੀ ਲੈਣੀ ਹੋ, ਬੱਕਰੀ ਬਹੁਤ ਚੰਗੀ ਆ। ਓਕੇ ਬਾਈ। ਬਾਈ, ਮੰਡੀ ਕਿਹੜੀ ਸਾਈਡ ਲੱਗਦੀ ਆਪਣੀ ਇਹ?
ਬਾਈ, ਇਹ ਨਾਭੇ ਤੋਂ 10 ਕਿਲੋਮੀਟਰ ਆ ਬਾਈ, ਸਹੌਲੀ ਪਿੰਡ ਆ, ਰੋਡ ਦੇ ਉੱਪਰ ਇਹ ਬਾਈ ਮੰਡੀ ਆ, ਜਮਾ ਸਹੌਲੀ ਅੱਡੇ ਦੇ ਨਾਲ। ਬੱਸ ਦੀ ਵੀ ਸਹੂਲਤ ਆ ਬਾਈ ਜੀ, ਕਿਸੇ ਵੀਰ ਨੇ ਬਾਹਰਲੇ ਵਪਾਰੀ ਨੇ ਆਉਣਾ ਹੋਵੇ।
ਚੜ੍ਹਦੇ ਜਿਹੜਾ ਉਹਦਾ ਵੀ
ਟ੍ਰੇਨ ਨਾਭੇ ਸਾਡਾ ਸਟੇਸ਼ਨ ਆ ਬਾਈ ਜੀ, ਸਰਹਿੰਦ ਆ, ਨੇੜੇ ਹੀ ਨੇ ਬਾਈ ਦੋਨੋਂ।
ਠੀਕ ਹੈ। ਠੀਕ ਹੈ।
ਪਟਿਆਲਾ ਮੈਨੂੰ ਨੇੜੇ ਆ ਬਾਈ, 20 ਕਿਲੋਮੀਟਰ ਪਟਿਆਲਾ।
ਠੀਕ ਹੈ।
ਇਹ ਪਟਿਆਲੇ ਜ਼ਿਲ੍ਹੇ ਦਾ ਪਿੰਡ ਰੱਖਦੇ ਨੇ।
ਠੀਕ ਹੈ। ਪਹਿਲਾਂ ਵੀ ਦਾਦੇ ਪੜਦਾਦੇ ਕਰਦੇ?
ਨਹੀਂ ਬਾਈ, ਮੈਂ ਹੀ ਰੱਖਣ ਲੱਗਿਆ, ਕੋਈ ਨਹੀਂ। ਮੇਰਾ ਆਪਦਾ ਬੱਸਾਂ ਦਾ ਕੰਮ ਸੀ ਬਾਈ ਪਹਿਲਾਂ।
ਠੀਕ ਹੈ, ਠੀਕ ਹੈ।
ਬੱਸਾਂ ਦਾ, ਬਸ ਦੋ ਚਾਰ ਬੱਕਰੀਆਂ ਤੋਂ ਸ਼ੌਂਕ ਪੈਂਦਾ ਪੈਂਦਾ।
ਅੱਛਾ ਅੱਛਾ।
ਉਹ ਬੱਕਰੀਆਂ ਰੱਖਣ ਲੱਗ ਗਏ ਬਾਈ। ਇੱਕ ਬੱਕਰੀ ਨੇ ਪੰਜ ਪੱਠਾਂ ਦਿੱਤੀਆਂ ਦੀਆਂ ਬਾਈ।
ਠੀਕ ਹੈ, ਠੀਕ।
ਜ਼ਿਆਦਾ ਸ਼ੌਂਕ ਪਿਆ।
ਠੀਕ ਹੈ ਬਾਈ।
ਬਾ ਉਸ ਤੋਂ ਬਾਅਦ ਸ਼ੌਂਕ ਪੈਂਦਾ, 20-25 ਬੱਕਰੀਆਂ ਇੱਕਣੇ ਹੋ ਗਈਆਂ ਬਾਈ।
ਠੀਕ ਹੈ।
ਬਾ ਫਿਰ ਬੱਕਰੀਆਂ ਕੁਛ ਬਾਈ ਮੈਂ ਲੈ ਲੀਆਂ। ਬਾ ਇੱਕਣੇ ਕੰਮ ਵੱਧਦਾ ਵੱਧਦਾ, ਇੱਕ ਮੁੰਡਾ ਸਾਡੇ ਮਜ਼੍ਹਬੀਆਂ ਦਾ ਸੀ, ਮੇਰਾ ਆੜੀ ਸੀ ਬਾਈ।
ਠੀਕ ਹੈ, ਠੀਕ।
ਲੈ ਕੇ ਛੱਡ ਤੇ ਉਹ ਘਰੇ ਛੱਡ ਗਿਆ ਬਾਈ।
ਠੀਕ ਹੈ, ਠੀਕ ਹੈ।
ਬਾ ਉੱਥੋਂ ਬਸ ਕੰਮ ਆਪਦੇ ਘਰੇ ਵਧਾ ਲਿਆ ਮੈਂ, ਹੁਣ ਤਾਂ 100, 125 ਨਗ ਆ ਬਾਈ। ਲੈ ਵੀ ਲੈਨਾ ਮੈਂ ਮਾਲ।
ਠੀਕ।
ਖਰੀਦਦਾ ਵੀ ਆ, ਵੇਚਦਾ ਵੀ ਆ, 20-20, 25-25।
ਇੱਕ ਬਾਈ ਹੋਰ ਵੀ ਸਰਪੰਚੀ ਬਈ ਤੁਹਾਡੇ ਕੋਲੇ ਹੁਣ ਹੈਗੀ ਆ ਕਿ ਪਹਿਲਾਂ ਸੀਗੀ?
ਹਾਂ, ਹੁਣ ਵੀ ਮੌਜੂਦਾ ਸਰਪੰਚ ਆ ਬਾਈ।
ਠੀਕ ਆ ਬਾਈ।
ਭਤੀਜਾ ਸਰਪੰਚ ਆ।
ਠੀਕ ਆ ਬਾਈ।
ਮੇਰੇ ਫਾਦਰ ਨੇ ਬਾਈ 20-25 ਸਾਲ ਸੰਮਤੀ ਨਾਲੇ ਸਰਪੰਚੀ ਕਰੀ ਆ।
ਠੀਕ ਹੈ ਜੀ।
ਬਾਈ, ਅਸੀਂ ਨੌ ਭਰਾ ਆ ਸਕੇ।
ਠੀਕ ਆ ਬਾਈ।
ਜ਼ਮੀਨ ਦੇ ਕਿੱਲੇ ਨੇ ਸਾਡੇ ਕੋਲ, 50-55 ਕਿੱਲੇ ਜ਼ਮੀਨ ਦੇ ਨੇ।
ਠੀਕ ਆ ਬਾਈ।
ਹੁਣ ਅਸੀਂ ਦੋ ਭਰਾ ਇਕੱਠੇ ਤੇ ਬਾਈ।
ਠੀਕ ਆ।
ਚਾਰ ਮਸ਼ੀਨਾਂ ਨੇ ਮੇਰੇ ਕੋਲੇ, ਦੋ ਬੱਸਾਂ ਨੇ, ਬੇਟੀ ਮੇਰੀ ਕੈਨੇਡਾ ਆ ਬਾਈ।
ਇਹ ਫਿਰ ਮੰਡੀ ਕਦੋਂ ਤੋਂ ਲਾਉਣ ਲੱਗੇ ਆਪਾਂ?
ਬਾਈ, ਇਹਨੂੰ ਹੋ ਗਏ 2 ਸਾਲ।
2 ਸਾਲ।
ਹਾਂ, ਮੰਡੀ ਰਜਿਸਟਰਡ ਦਿੰਨੇ ਆ, ਨਾ ਕਿਸੇ ਨੂੰ ਮਿਸਗਾਈਡ ਕਰਦੇ ਆ।
ਠੀਕ ਆ ਬਾਈ।
ਐ ਲਾ ਲਓ ਵੀ ਜੇ ਚਾਹੇ ਕੋਈ ਬੱਚਾ ਆ ਜਾਵੇ, ਜੋ ਕਿਸੇ ਵੀਰ ਨੂੰ ਜਿਵੇਂ ਹੁਣ ਨਵੇਂ ਬੰਦਿਆਂ ਨੇ ਫਾਰਮ ਕਰਨਾ, ਉਹ ਜ਼ਰੂਰ ਕੰਟੈਕਟ ਕਰਨ ਮੇਰੇ ਨਾਲ, ਚਾਹੇ ਸਾਤੋਂ ਮਾਲ ਨਾ ਲੈਣ ਬਾਈ, ਇਹ ਵੀ ਨਹੀਂ ਹੈਗਾ ਵੀ ਸਾਡੇ ਕੋਲੋਂ ਮਾਲ ਇਹ ਜ਼ਰੂਰ ਲੈਣ, ਪਰ ਰਾਇ ਲੈ ਲੈਣ, ਮਾਲ ਜਿੱਥੋਂ ਮਰਜ਼ੀ ਲੈਣ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਕਈ ਬੰਦੇ ਤਾਂ ਇਹ ਹੁੰਦਾ ਵੀ ਮਾਲ ਮੇਤੋਂ ਹੀ ਲੈਣ, ਸਾਨੂੰ ਇਹ ਵੀ ਨਹੀਂ ਬਾਈ ਹੈਗਾ ਵੀ, ਪਰ ਜੋ ਰਾਇ ਲੈਣੀ ਆ, ਸਾਡਾ ਟ੍ਰੇਨਿੰਗ ਦਾ ਵੀ ਬਾਈ ਸਿਸਟਮ ਚਲਾਇਆ ਹੋਇਆ।
ਠੀਕ ਹੈ ਜੀ। ਠੀਕ ਹੈ ਜੀ। ਟ੍ਰੇਨਿੰਗ ਕਿਹੜੇ ਟਾਈਮ ਲੱਗਦੀ ਹੁੰਦੀ ਜਿਵੇਂ?
ਬਾਈ ਟ੍ਰੇਨਿੰਗ ਅਸੀਂ ਮੰਨ ਲਓ ਪਹਿਲਾਂ ਉਹ ਲੈਂਦੇ ਆ ਬਾਈ ਜੀ, ਅਸੀਂ ਐਡਵਾਂਸ ਲੈਂਦੇ ਆ ਜੇ ਕਿਸੇ ਵੀਰ ਨੇ ਟ੍ਰੇਨਿੰਗ ਕਰਨੀ ਹੋਵੇ।
ਠੀਕ ਹੈ।
ਟ੍ਰੇਨਿੰਗ ਦਾ ਵੀ ਸਾਡਾ ਉਰੇ ਸੈਂਟਰ ਆ ਟ੍ਰੇਨਿੰਗ ਬੱਕਰੀਆਂ ਦਾ।
ਠੀਕ ਹੈ।
ਲੋਨਾਂ ਦਾ ਵੀ ਹੈਗਾ ਬਾਈ ਜੀ, ਜੇ ਕਿਸੇ ਵੀਰ ਨੇ ਲੋਨ ਕਰਾਉਣਾ ਹੋਵੇ, NLM ਤੇ ਲੋਨ ਹੁੰਦੇ ਨੇ, ਸੈਂਟਰ ਗਵਰਨਮੈਂਟ ਦੀ ਸਕੀਮ ਆ ਬਾਈ।
ਠੀਕ ਹੈ ਜੀ।
1 ਲੱਖ ਤੋਂ 1 ਕਰੋੜ ਤੱਕ ਲੋਨ ਆ ਬਾਈ ਜੀ।
ਠੀਕ ਹੈ ਜੀ। ਠੀਕ ਹੈ।
ਜੇ ਕਿਸੇ ਵੀਰ ਨੇ ਲੋਨ ਲੈਣਾ ਹੋਵੇ, ਲੋਨ ਵੀ ਲੈ ਸਕਦਾ ਬਾਈ, ਉਹਦੇ ਬਾਰੇ ਵੀ ਗਾਈਡ ਕਰਾਂਗੇ। ਕਿਸੇ ਵੀਰ ਨੇ ਟ੍ਰੇਨਿੰਗ ਲੈਣੀ ਹੋਵੇ ਬੱਕਰੀਆਂ ਦੀ, ਟ੍ਰੇਨਿੰਗ ਦਾ ਵੀ ਉਰੇ ਅਸੀਂ ਟ੍ਰੇਨਿੰਗ ਕਰਾਉਂਦੇ ਆ ਬਾਈ ਜੀ।
ਠੀਕ ਹੈ। ਟ੍ਰੇਨਿੰਗ ਦਾ ਕੀ ਖਰਚਾ ਲਾਈ?
ਰੋਟੀ, ਰਹਿਣਾ ਸਹਿਣਾ ਸਾਰਾ ਫ੍ਰੀ ਆ ਉਹਦੇ ਚ ਬਾਈ ਜੀ।
ਠੀਕ ਹੈ ਜੀ।
ਵੀ ਜੇ ਕਿ ਹਾਂ ਜੀ, ਸੈਂਟਰ ਗਵਰਨਮੈਂਟ ਤੋਂ, ਦਿੱਲੀ ਤੋਂ ਮਾਨਤਾ ਪ੍ਰਾਪਤ ਹੋਊ ਸਰਟੀਫਿਕੇਟ ਸਾਡਾ ਜੀ।
ਸਰਟੀਫਿਕੇਟ ਦਿੰਦੇ ਜਾਣੀ ਵੀ? ਠੀਕ ਹੈ ਜੀ।
ਇਹ ਵੀ ਨਹੀਂ ਹੈਗਾ ਪੰਜਾਬ ਸਰਕਾਰ ਤੋਂ ਆ, ਸੈਂਟਰ ਤੋਂ ਆ, ਦਿੱਲੀ ਤੋਂ।
ਠੀਕ ਹੈ। ਇੱਕ ਵਾਰੀ ਨੰਬਰ ਦੁਬਾਰਾ ਫਿਰ ਬੋਲ ਦਿਓ।
ਬਾਈ ਜੀ ਨੰਬਰ ਆ ਮੇਰਾ 9914851400।
ਠੀਕ ਹੈ ਜੀ।
ਮੰਡੀ ਆ ਜੀ ਸਾਡੀ ਸਹੌਲੀ ਮੰਡੀ, ਪਟਿਆਲੇ ਜ਼ਿਲ੍ਹੇ ਦਾ ਪਿੰਡ ਆ ਬਾਈ ਜੀ। ਹਰ ਐਤਵਾਰ ਮੰਡੀ ਹੁੰਦੀ ਆ, ਕਾਟੂ ਤੋਂ ਲੈ ਕੇ ਬਰੀਡ ਤੱਕ ਮਾਲ ਮਿਲਦਾ ਉਰੇ। ਬਹੁਤ ਚੰਗੀ ਕੁਆਲਿਟੀ ਦੇ ਪਸ਼ੂ ਨੇ। ਸਾਰੇ ਪਾਲੀ ਵੀਰਾਂ ਨੂੰ, ਵਪਾਰੀ ਵੀਰਾਂ ਨੂੰ ਬੇਨਤੀ ਆ, ਜ਼ਰੂਰ ਪਹੁੰਚਿਆ ਕਰੋ ਬਾਈ। ਰੋਟੀ ਪਾਣੀ ਦਾ, ਰਹਿਣ ਸਹਿਣ ਦਾ ਪੂਰਾ ਪ੍ਰਬੰਧ ਆ ਬਾਈ ਜੀ। ਕਿਸੇ ਤਰ੍ਹਾਂ ਦਾ ਮਾਲ ਰੱਖਣ ਦਾ ਵੀ ਪੂਰਾ ਪ੍ਰਬੰਧ ਆ, ਸੈੱਟ ਬਣੇ ਹੋਏ ਨੇ ਬਾਈ ਜੀ ਮੇਰੇ।
ਠੀਕ ਹੈ ਜੀ।
ਮੇਰੇ ਕੋਲ ਕਿਉਂ ਆਪਦੇ 100 ਨਗ ਆ ਬਾਈ ਜੀ ਸੈੱਟ ਐਕਸਟਰਾ, ਜਿਵੇਂ ਹੁਣ ਮਾਲ ਅਗਲੇ ਦਾ ਕਿਸੇ ਦਾ, ਉਰੋਂ ਮੰਡੀ ਚੋਂ ਵੀ ਖਰੀਦ ਕੇ ਕਢਾ ਸਕਦਾ ਜੀ।
ਠੀਕ ਹੈ ਜੀ।
2 ਦਿਨ, 4 ਦਿਨ, 10 ਦਿਨ ਮਾਲ ਵੀ ਰੋਕ ਸਕਦਾ ਵੀ।
ਠੀਕ ਹੈ ਜੀ।
ਮਾਲ ਉਰੋਂ ਵੀ ਬਾਈ ਜੀ ਮੰਡੀ ਤੋਂ ਲੈ ਕੇ ਦੇ ਦਿੰਦੇ ਆ, ਜੇ ਕਿਸੇ ਵੀਰ ਨੇ ਸਾਤੋਂ ਲੈਣਾ, ਅਸੀਂ ਵੀ ਦੇ ਦਿੰਦੇ ਆ।
ਠੀਕ ਹੈ ਜੀ।
ਜੇ ਕਿਸੇ ਵੀਰ ਨੇ ਮਾਲ ਵੇਚਣਾ, ਉਹ ਵੀ ਜ਼ਰੂਰ ਕੰਟੈਕਟ ਕਰਨ ਸਾਡੇ ਨਾਲ।
ਠੀਕ ਹੈ ਜੀ।
ਮਾਲ ਬਾਈ ਅਸੀਂ ਖਰੀਦਦੇ ਵੀ ਆ, ਵੇਚਦੇ ਵੀ ਆ।
ਠੀਕ ਹੈ ਜੀ।
ਧੰਨਵਾਦ।
ਓਕੇ ਵੀਰੇ। ਦੇਖ ਸਕਦੇ ਹੋ ਬਾਈ, ਮੰਡੀ ਦੇਖ ਸਕਦੇ ਹੋ ਤੁਸੀਂ, ਸਹੌਲੀ ਬੱਕਰਾ ਮੰਡੀ। ਬਹੁਤ ਵਧੀਆ ਭਾਰੀ ਰਸ ਹੁੰਦਾ ਬਾਈ ਮੰਡੀ 'ਚ। ਇਹ ਸੀ ਸਰਪੰਚ ਸਾਹਿਬ, ਜਿਨ੍ਹਾਂ ਦੀ ਬਦੌਲਤ ਇਹ ਮੰਡੀ ਲੱਗਦੀ ਆ ਬਾਈ। ਮੰਡੀ ਦਾ ਦ੍ਰਿਸ਼ ਦੇਖ ਸਕਦੇ ਹੋ ਵੀ ਇੱਕ ਵਾਰੀ ਤੁਸੀਂ।